ਬਹੁਤ ਵਧੀਆ ਬੀਜ ਹੈ, ਬਹੁਤ ਵਧੀਆ ਇਹਦਾ ਫਲ ਪੱਕਦਾ, ਬਹੁਤ ਵੱਧ ਦਾਣੇ ਨੇ ਸਾਰੇ ਬੀਜਾਂ ਨੂੰ ਇਹਦੇ 'ਚ।
ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਰਜਿੰਦਰ ਸਿੰਘ ਜੀ।
ਰਾਜਿੰਦਰ ਸਿੰਘ ਜੀ, ਪਿੰਡ ਕਿਹੜਾ ਹੈ?
ਬੁਰਜਰੀ ਜੀ, ਜ਼ਿਲ੍ਹਾ ਮਾਨਸਾ ਜੀ।
ਤੇ ਮੂੰਗੀ? ਜ਼ਿਲ੍ਹਾ ਮਾਨਸਾ।
ਹਾਂਜੀ ਹਾਂਜੀ।
ਆ ਮੂੰਗੀ ਦੀ ਵੈਰਾਈਟੀ ਕਿਹੜੀ ਲਾਈ ਹੈ?
vijeta ਛੱਬੀ ਲਾਈ ਹੈ ਸ਼੍ਰੀ ਰਾਮ ਜੀ।
ਤੇ ਬੀਜ ਕਿੱਥੋਂ ਲੈ ਕੇ ਆਏ ਸੀਗੇ?
ਬਾਠ ਵਾਲੇ ਤੋਂ ਲਿਆਏ ਸੀ, ਮਾਨਸਾ ਤੋਂ ਜੀ।
ਮਾਨਸਾ ਤੋਂ।
ਮਾਨਸਾ, ਹਾਂਜੀ, ਬਾਠ ਪੈਸਟੀਸਾਈਡ।
ਅੱਛਾ ਅੱਛਾ, ਤੇ ਤੁਸੀਂ ਆ ਵੈਰਾਈਟੀ ਪਹਿਲੇ ਸਾਲ ਲਾਈ ਹੈ ਜਾਂ ਪਹਿਲਾਂ ਵੀ ਲਾਈ ਸੀਗੀ?
ਹਾਂਜੀ। ਪਿਛਲੇ ਸਾਲ ਇੱਕ ਕਿੱਲਾ ਹੀ ਲਾਇਆ ਸੀਗਾ ਜੀ, ਐਤਕੀ ਸਾਰੀ ਉਹੀ ਲਾਈ ਹੈ ਜੀ, vijeta ਛੱਬੀ ਲਾਈ।
ਅੱਛਾ, ਪਿਛਲੇ ਸਾਲ ਤੁਸੀਂ ਇੱਕ ਕਿੱਲਾ ਲਾਏ ਸੀਗਾ ਤੇ ਐਤਕੀ ਸਾਰੀ ਤੁਸੀਂ ਉਹੀ ਲਾਈ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਖਾਸੀਅਤ ਗੱਲ- ਕੀ ਖਾਸ ਗੱਲ ਰਹੀ ਪਿਛਲੇ ਸਾਲ?
ਪਿਛਲੇ ਸਾਲ ਝਾੜ ਬਹੁਤ ਵਧੀਆ ਸੀਗਾ ਘੱਟੋ, ਬਾਕੀ ਦਾਣੇ ਵੀ ਇਹਦੇ ਜ਼ਿਆਦਾ ਨੇ ਜੀ, ਘੱਟੋ ਘੱਟ ਸੋਲਾਂ ਦਾਣੇ ਨੇ ਇੱਕ ਫਲੀ ਦੇ ਵਿੱਚ, ਹੋਰ ਬੀਆਂ ਦੇ ਵਿੱਚ ਦੂ ਦਾਣੇ ਘੱਟ ਨੇ ਜੀ।
ਅੱਠ। ਅੱਛਾ, ਇੱਕ ਫਲੀ ਦੇ ਵਿੱਚ ਸੋਲਾਂ ਸੋਲਾਂ ਦਾਣੇ ਨਿਕਲੇ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂ, ਝਾੜ ਬਹੁਤ ਵਧੀਆ ਰਿਹਾ ਜੀ ਇਹਦਾ। ਬਾਕੀ ਜੀ ਪਕਾ ਛੇਤੀ ਕਰਦੀ ਹੈ ਇਹ ਹੋਰ ਬੀਆਂ ਨਾਲੋਂ।
ਅੱਛਾ, ਫਲ ਤਾਂ ਖੂਬ ਖੜਿਆ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ, ਬਹੁਤ ਵਧੀਆ ਫਲ ਲੱਗਿਆ ਜੀ।
ਅੱਛਾ, ਤੇ ਜੀ ਖੁਸ਼ ਹੁੰਦਾ ਹੈ ਖੇਤ ਦੇਖ ਕੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਖੁਸ਼ ਹੁੰਦਾ ਜੀ।
ਜ਼ਮੀਂਦਾਰ ਬਾਈ ਹੋਰ ਵੀ ਪੁੱਛਦੇ ਆ ਇਸ ਵੈਰਾਈਟੀ ਬਾਰੇ?
ਹਾਂਜੀ ਹਾਂ, ਵੀ ਹੋਰ ਤਾਂ ਬੀਜ ਵੀ ਮੰਗਦੇ ਆ ਜੀ ਲਵੇ ਲਾਉਣੇ ਵਾਲੇ ਜੀ ਦੇਖ ਕੇ ਜੀ। ਹਾਂਜੀ ਹਾਂਜੀ।
ਅੱਛਾ, ਇਹਦਾ ਬੀਜ ਵੀ ਮੰਗਦੇ ਆ ਵੀ ਇਹਦਾ ਇਹਦਾ ਬੀਜ ਦਿਓ ਸਾਨੂੰ।
ਹਾਂਜੀ ਹਾਂਜੀ, ਵੀ ਸਾਨੂੰ ਬੀਜ ਦਿਓ ਹੋਰ। ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਤੁਹਾਨੂੰ ਵੈਰਾਈਟੀ ਆ ਪਸੰਦ ਆਈ?
ਹਾਂਜੀ, ਬਹੁਤ ਵਧੀਆ ਲੱਗੀ ਸਾਨੂੰ ਵਰਾਇਟੀ ਜੀ, ਇਹੀ ਲਗਾਵਾਂਗੇ ਅੱਗੇ ਤੋਂ ਜੀ।
ਅੱਛਾ ਅੱਛਾ, ਅੱਗੇ ਤੋਂ ਆਹੀ ਵੈਰਾਈਟੀ ਲਾਉਂਗੇ?
ਹਾਂਜੀ ਹਾਂ, ਅਗਲੇ ਸਾਲ ਵੀ ਇਹੀ ਲਾਇਆ ਕਰਾਂਗੇ। ਐਤਕੀ ਵੀ ਮੈਂ ਬਾਈ ਤੇਈ ਕਿੱਲੇ ਤੇਈ ਕਿੱਲੇ ਵਾਹਣ ਦੇ ਲਾਏ ਨੇ ਇਹਦੇ।
ਅੱਛਾ।
ਹਾਂਜੀ, ਇਹੀ ਲਾਈ ਹੈ ਸਾਰੀ। ਵੀ vijeta ਛੱਬੀ ਬੀ ਲਾਓ ਵੱਧ ਤੋਂ ਵੱਧ ਜੀ, ਬਹੁਤ ਵਧੀਆ ਬੀਜ ਹੈ, ਬਹੁਤ ਵਧੀਆ ਇਹਦਾ ਫਲ ਪੱਕਦਾ, ਬਹੁਤ ਵੱਧ ਦਾਣੇ ਨੇ ਸਾਰੇ ਬੀਜਾਂ ਨੂੰ ਇਹਦੇ 'ਚ।